ਕਰ ਚੱਕਰ ਟਿੱਪੀ ਟਿੱਪੀ ਹੈਗੀ?
ਉੱਤੇ ਟਿੱਪੀ ਹੈ ਉਹਦੇ।
ਨਹੀਂ, ਟਿੱਪੀ ਨਹੀਂ ਚਾਹੀਦੀ।
ਅੱਛਾ।
ਟਿੱਪੀ ਟਿੱਪੀ ਨਹੀਂ ਚਾਹੀਦੀ ਵੀਰ। ਚਕਰਤ।
ਚਕਰਤ ਚਾਰ ਚੰਦਰਕਾ, ਜਗੰਤ ਜੋਤ ਜਵਾਲਕਾ, ਛਕੰਤ ਰਾਜ ਸੋ ਪ੍ਰਭਾ, ਜਗੰਤ ਜੋਤ ਜੈਤਸੀ, ਬਦੰਤ ਕ੍ਰਿਤ ਈਸਰੀ, ਤ੍ਰਿਭੰਗੀ ਛੰਦ ਤਵ ਪ੍ਰਸਾਦ। ਅਨਕਾਦ ਸਰੂਪੰ ਅਮਿਤ ਵਿਭੂਤੰ ਅਚਲ ਸਰੂਪੰ ਵਿਸਕਰਣੰ, ਜਗ ਜੋਤ ਪ੍ਰਕਾਸ਼ੰ ਆਦ ਅਨਾਸੰ ਅਮਿਤ ਅਗਾਸੰ ਸਰਬ ਭਰਣੰ।
ਹਾਂਜੀ, ਨਾ ਪੂਰਾ ਰਾਰਾ ਬਈ, ਸਰਬ ਭਰਣੰ।
ਇੱਥੇ ਪੈਰ ਚਲਾਇਆ।
ਰਾਰਾ ਪੈਰ ਚ ਤੁਹਾਡੇ ਇੱਥੇ ਪੂਰਾ ਭਾਈ ਸਰਬ।
ਸਰਬ ਭਰਣੰ ਜਗ ਜੋਤ ਪ੍ਰਕਾਸ਼ੰ ਆਦ ਅਨਾਸੰ ਅਮਿਤ ਅਗਾਸੰ ਸਰਬ ਭਰਣੰ, ਅਨਗੰਜ ਅਕਾਲੰ ਬਿਸ ਪ੍ਰਤਪਾਲੰ ਦੀਨ ਦਿਆਲੰ ਸੁਭ ਕਰਣੰ, ਆਨੰਦ ਸਰੂਪੰ ਅਨਹਦ ਰੂਪੰ ਅਮਿਤ ਵਿਭੂਤੰ ਤਵ ਸਰਣੰ, ਬਿਸਵੰ ਭਰ ਭਰਣੰ ਜਗਤ ਪ੍ਰਕਰਣੰ, ਅਦਰਣ ਧਰਣੰ ਸਿਸ਼ਟ ਕਰੰ।
ਅਧਰਨ ਨਹੀਂ, ਅਧਰਨ ਧਰਨ।
ਅਧਰਨ ਧਰਣੰ ਸਿਸ਼ਟ ਕਰੰ।
ਸੱਸੇ ਦੇ ਪੈਰ ਚ ਰਾਰਾ ਲਾ ਦਿਓ, ਸ੍ਰੇਸ਼ਟ ਹੈ ਪਾਠ। ਸ੍ਰੇਸ਼ਟ ਕਰਨ।
ਬਿਸਵੰ ਭਰ ਭਰਣੰ ਜਗਤ ਪ੍ਰਕਰਣੰ, ਅਧਰਨ ਧਰਣੰ ਸ੍ਰਿਸ਼ਟ ਕਰੰ, ਆਨੰਦ ਸਰੂਪੀ ਅਨਹਦ ਰੂਪੀ ਅਮਿਤ ਵਿਭੂਤੀ ਤੇਜ ਬਰੰ, ਅਨਖੰਡ ਪ੍ਰਤਾਪੰ ਸਭ ਜਗ ਥਾਪੰ ਅਲਖ ਅਤਾਪੰ ਬਿਸ ਕਰੰ, ਅਦਵੈ ਅਵਨਾਸੀ ਤੇਜ ਪ੍ਰਕਾਸ਼ੀ ਸਰਬ ਉਦਾਸੀ ਏਕ ਹਰੰ, ਅਨਖੰਡ ਅਮੰਡੰ ਤੇਜ ਪ੍ਰਚੰਡੰ ਜੋਤ ਉਦੰਡੰ ਅਮਿਤ ਮਤੰ।
ਅਮਿਤ ਮਿਤੰ।
ਅਮਿਤ ਮਤੰ ਲਿਖਿਆ, ਮਿਤ ਮੰਮੇ ਨੂੰ ਸਿਆਰੀ।
ਹਾਂ, ਮੰਮੇ ਨੂੰ ਸਿਆਰੀ ਪਾ ਲਿਓ। ਹਾਂਜੀ।
ਅਨਖੰਡ ਅਮੰਡੰ ਤੇਜ ਪ੍ਰਚੰਡੰ ਜੋਤ ਉਦੰਡੰ ਅਮਿਤ ਮਿਤੰ, ਅਨਭੈ ਅਨਗਾਦੰ ਅਲਖ ਅਬਾਦੰ ਬਿਸ ਪ੍ਰਸਾਦੰ ਅਮਿਤ ਗਤੰ, ਆਨੰਦ ਸਰੂਪੀ ਅਨਹਦ ਰੂਪੀ ਅਚਲ ਵਿਭੂਤੀ ਭਵ ਤਰਣੰ, ਅਨਗਾਦ ਅਬਾਦੰ ਜਗਤ ਪ੍ਰਸਾਦੰ ਸਰਬ ਅਰਾਧੰ ਤਵ ਸਰਣੰ, ਅਕਲੰਕ ਅਬਾਦੰ ਬਿਸ ਪ੍ਰਸਾਦੰ ਜਗਤ ਅਰਾਧੰ ਭਵ ਨਾਸੰ, ਬਿਸਿਯੰ ਭਰ ਭਰਣੰ ਕਿਲਵਿਖ ਹਰਣੰ ਪਤਤ ਉਧਰਣੰ ਸਭ ਸਾਧੰ ਸਾਥੰ।
ਵਿਸਿਯੰ ਵਿਸਿਯੰ ਭਰ ਦੇ ਥੋਂ ਵਿਸੰਬਰ ਵੀ ਹੈ ਕਿਸੇ ਕੋਲੇ? ਹੈਂ? ਵਿਸਵੰ ਭਰ ਵੀ ਪਾਠ ਹੈ ਨਾ? ਅੱਛਾ, ਇਹ ਵਿਸਵੰ ਭਰ ਪਾਠ ਰੱਖਣਾ।
ਬਿਸਵੰ ਭਰ ਜੀ।
ਹਾਂ।
ਸੱਸੇ ਨੂੰ ਟਿੱਪੀ।
ਹਾਂ।
ਰਬਾਬਾ ਪੈਰ ਚ।
ਬੱਬੇ ਨੂੰ ਸਿਆਰੀ, ਸੱਸਾ ਉੱਤੇ ਟਿੱਪੀ, ਵਾਹਵਾ ਪੈਰ ਛੋਣਾ। ਭਰ ਹੈ ਨਹੀਂ? ਵਿਸਿਯੰ ਭਰ ਹੈਗਾ ਤੁਹਾਡੇ?
ਵਿਸਿਆਂ ਬੱਬੇ ਨੂੰ ਸਿਆਰੀ, ਸੱਸੇ ਨੂੰ ਬਿਹਾਰੀ, ਐੜੇ ਨੂੰ ਟਿੱਪੀ ਭੱਬਾ ਰਾਰਾ। ਚਲੋ।
ਬਿਸਿਯੰ ਭਰ ਭਰਣੰ ਕਿਲਵਿਖ ਹਰਣੰ ਪਤਿਤ ਉਧਰਣੰ ਸਭ ਸਾਥੰ ਅਨਾਥਨ ਨਾਥੇ ਅਕ੍ਰਿਤ ਅਗਾਥੇ ਅਮਿਤ ਅਨਾਥੇ ਦੁਖ ਹਰਣੰ। ਇਹਦੇ ਪੈਰ ਚ ਰਾਰਾ ਜੀ ਕੱਕੇ ਦੇ ਅਕਿਰਤ।
ਨਹੀਂ।
ਅਕਿਰਤ।
ਹੈਂ? ਅਕਿਰਤ, ਅਕਿਰਤ ਆ ਨਹੀਂ ਹੈ, ਰਾਰਾ ਲਾ ਲਓ, ਅਕਿਰਤ।
ਅਨਾਥਨ ਨਾਥੇ ਅਕਿਰਤ ਅਗਾਥੇ ਅਮਿਤ ਅਨਾਥੇ ਦੁਖ ਹਰਣੰ ਅਗੰਜ ਅਬਿਨਾਸੀ ਜੋਤ ਪ੍ਰਕਾਸ਼ੀ ਜਗਤ ਪ੍ਰਣਾਸੀ ਤੋ ਸਰਣੰ। ਕਲਸ ਅਮਿਤ ਤੇਜ ਜਗ ਜੋਤ ਪ੍ਰਕਾਸ਼ੀ ਆਦ ਅਛੇਦ ਅਛੈ ਅਬਿਨਾਸੀ ਪਰਮ ਤਤ ਪਰਮ।
ਹਾਂਜੀ, ਹੈਂ? ਸੁਣਿਆ ਨਹੀਂ ਵੀਰ। ਆਦ ਅਛੇਦ ਅਭੈ ਅਬਿਨਾਸੀ।
ਇੱਥੇ ਅਛੈ ਹੈ ਬਾਬਾ ਜੀ, ਇੱਥੇ ਅਛੈ ਹੈ ਬਾਬਾ ਜੀ।
ਅਛੇਦ ਕਰ ਲਓ।
ਨਾ, ਅਛੈ ਅਬਿਨਾਸੀ।
ਅਛੇਦ ਪਾਠ।
ਅਛੇਦ ਪਹਿਲਾਂ ਆ ਗਿਆ ਜੀ। ਆਦ ਅਛੇਦ।
ਅਛੇਦ ਜਿਹੜਾ ਅਭੈ ਹੈ ਜੀ, ਬਾਹਰ ਅਭੈ ਤੋਂ ਪਹਿਲਾਂ ਜਿਹੜਾ ਨਾ ਉੱਥੇ ਅਛੇ ਲਿਖਿਆ, ਇੱਥੇ ਅਭੇ। ਨਵੀਆਂ ਪੋਥੀ ਤੇ ਅਛੈ ਲਿਖਿਆ ਜੀ, ਅਭੇ ਲਿਖਿਆ।
ਹਾਂ, ਅਛੇਦ, ਅਛੇਦ ਪਹਿਲਾਂ ਕਿੱਥੇ ਹੈ?
ਆਦ ਅਛੇਦ।
ਹਾਂ।
ਅਭੈ ਦੇ ਥਾਂ ਤੇ ਅਛੈ ਲਿਖਿਆ।
ਅੱਛਾ, ਅਭੈ ਦੇ ਥਾਂ ਅਛੈ ਨਾ ਤੁਹਾਡੇ ਕੋਲੇ?
ਹਾਂਜੀ ਹਾਂਜੀ।
ਇੱਥੇ ਅਭੈ ਲਿਖ ਦਿਓ। ਹਾਂ, ਭੱਬੇ ਨਾਲ ਵੀ।
ਆਦ ਅਛੇਦ ਅਭੈ ਅਬਿਨਾਸੀ ਪਰਮ ਤਤ ਪਰਮਾਰਥ ਪ੍ਰਕਾਸ਼ੀ ਆਦ ਸਰੂਪ ਅਖੰਡ ਉਦਾਸੀ ਤ੍ਰਿਭੰਗੀ ਛੰਦ। ਅਖੰਡ ਉਦਾਸੀ ਪਰਮ ਪ੍ਰਕਾਸ਼ੀ ਆਦ ਅਨਾਸੀ ਵਿਸ਼ਵ ਕਰੰ ਜਗਤਾਵਲ ਕਰਤਾ ਜਗਤ ਪ੍ਰਹਰਤਾ ਸਭ ਜਗ ਭਰਤਾ ਸਿੱਧ ਭਰੰ ਅਛੈ ਅਬਿਨਾਸੀ ਤੇਜ ਪ੍ਰਕਾਸ਼ੀ ਰੂਪ ਸੁਰਾਸੀ ਸਰਬ ਛਿਤੰ ਆਨੰਦ ਸਰੂਪੀ ਅਨਹਦ ਰੂਪੀ।
ਹਾਂਜੀ, ਹਾਂ, ਸੱਸਾ ਅੱਡ ਰਾਸੀ ਅੱਡ ਹੈ। ਹਾਂਜੀ, ਚਲੋ।
ਆਨੰਦ ਸਰੂਪੀ ਅਨਹਦ ਰੂਪੀ ਅਲਖ ਵਿਭੂਤੀ ਅਮਿਤ ਗਤੰ। ਕਲਸ ਆਦ ਅਭੈ ਅਨਗਾਦ ਸਰੂਪੰ ਰਾਗ ਰੰਗ ਜਿਹ ਰੇਖ ਨ ਰੂਪੰ ਰੰਕ ਭਇਓ ਰਾਵਤ ਕਹੂੰ ਭੂਪੰ ਕਹੂੰ ਸਮੁੰਦ ਸਰਤਾ ਕਹੂੰ ਕੂਪੰ।
ਸਮੁੰਦਰ ਕਰ ਲੋ, ਰਾਰਾ ਪੈਰ ਚ ਹੈ।
ਅੱਛਾ ਜੀ।
ਕਹੂੰ ਸਮੁੰਦਰ ਸਰਤਾ।
ਕਹੂੰ ਸਮੁੰਦਰ ਸਰਤਾ ਕਹੂੰ ਕੂਪੰ ਤ੍ਰਿਭੰਗੀ ਛੰਦ। ਸਰਤਾ ਕਹੂੰ ਕੂਪੰ ਇੱਥੇ ਵੀ ਸਮੁੰਦਰ।
ਸਮੁੱਦ ਪਾਠ ਹੈ।
ਅੱਛਾ ਜੀ।
ਹਾਂ।
ਸਰਤਾ ਕਹੂੰ ਕੂਪੰ ਸਮੁੱਦ ਸਰੂਪੰ ਅਲਖ ਵਿਭੂਤੰ ਅਮਿਤ ਗਤੰ ਅਦਵੈ ਅਵਿਨਾਸੀ ਪਰਮ ਪ੍ਰਕਾਸ਼ੀ ਤੇਜ ਸੁਰਾਸੀ ਅਕਿਰਤ ਕ੍ਰਿਤੰ ਜਿਹ ਰੂਪ ਨ ਰੇਖੰ ਅਲਖ ਅਭੇਖੰ ਅਮਿਤ ਅਦਵੈਖੰ ਸਰਬਮਈ ਸਭ ਕਿਲਵਿਖ ਹਰਣੰ ਪਤਿਤ ਉਧਰਣੰ ਅਸਰਨ ਸਰਣੰ ਏਕ ਦਈ।